ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ 2012 ਤੋਂ ਕੰਮ ਕਰ ਰਿਹਾ ਹੈ। ਇਸ ਟਰੱਸਟ ਦੀ ਇਹ ਖੂਬੀ ਹੈ, ਇਹ ਵਿਲੱਖਣਤਾ ਇਹ ਹੈ ਵੀ ਡਾਕਟਰ ਐਸਪੀ ਸਿੰਘ ਓਬਰਾਏ ਜਿੰਨੇ ਵੀ ਸਾਡੇ ਸਾਰੇ ਇੰਡੀਆ 'ਚ, ਬਾਹਰਲੀ ਕੰਟਰੀ 'ਚ ਟਰੱਸਟ ਦੀਆਂ ਸੇਵਾਵਾਂ ਚੱਲ ਰਹੀਆਂ, ਉਹਦੇ ਵਾਸਤੇ 98% ਆਪਣੀ ਜੇਬ 'ਚੋਂ ਉਹ ਖਰਚਾ ਦਿੰਦੇ ਆ, ਆਪਣੀ ਆਮਦਨ 'ਚੋਂ। ਦੁਨੀਆ ਦਾ ਐਸਾ ਕੋਈ ਵੀ ਟਰੱਸਟ ਨਹੀਂ, ਕੋਈ ਵੀ ਸੰਸਥਾ ਨਹੀਂ ਜਿਹੜੀ ਕਲੈਕਸ਼ਨ ਕਰੇ ਬਿਨਾਂ ਚੱਲਦੀ ਹੋਵੇ। ਸੋ ਉਹ ਵੀ ਉਹਨਾਂ ਦਾ ਕੰਮ ਵੀ ਸ਼ਲਾਘਾਯੋਗ ਹੈ, ਜਿਹੜੇ ਕਲੈਕਸ਼ਨ ਕਰਕੇ ਵੀ ਲੋਕ ਭਲਾਈ ਕਰਦੇ ਆ, ਉਹ ਵੀ ਸ਼ਲਾਘਾਯੋਗ ਨੇ। ਸੋ ਅੱਜ ਤਰਨਤਾਰਨ ਜਿਹੜੀ ਟੀਮ ਸਾਡੀ ਹੈ, ਇਹਨਾਂ ਨਾਲ ਮੀਟਿੰਗ ਸੀ, ਕਿਉਂਕਿ ਕੱਲ੍ਹ ਨੂੰ ਸਾਡਾ ਮੈਡੀਕਲ ਕੈਂਪ ਲੱਗ ਰਿਹਾ ਹੈ ਗੋਇੰਦਵਾਲ ਸਾਹਿਬ, ਤੇ ਉਹਦੇ ਸਬੰਧ 'ਚ ਮੈਂ ਅੱਜ ਇੱਥੇ ਆਇਆ ਸੀ ਤੇ ਇਹਨਾਂ ਨਾਲ ਮੀਟਿੰਗ ਵੀ ਕਰ ਲਈ ਹੈ, ਇਹਨਾਂ ਦੇ ਸਾਰੇ ਸੁਝਾਅ ਵੀ ਸੁਣੇ ਆ ਤੇ ਇਹਨਾਂ ਨੂੰ ਟਰੱਸਟ ਦੇ ਜਿਹੜੇ ਕੰਮਕਾਜ ਆ ਉਹਨਾਂ ਬਾਰੇ ਵੀ ਜਾਣੂ ਕਰਵਾਇਆ ਗਿਆ, ਇਹਨਾਂ ਨੂੰ ਗਾਈਡ ਵੀ ਕੀਤਾ ਗਿਆ। ਸਾਡੀ ਬਹੁਤ ਅੱਛੀ ਟੀਮ ਹੈ, ਵਧੀਆ ਟੀਮ ਹੈ, ਸਾਰੇ ਤਜਰਬੇਕਾਰ ਬੰਦੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਜੁੜੇ ਨੇ ਤੇ ਜੁੜ ਕੇ ਬੜੀ ਮਿਹਨਤ ਨਾਲ ਤੇ ਲਗਨ ਨਾਲ ਕੰਮ ਕਰ ਰਿਹਾ ਹੈ। ਮੈਂ ਇਸ ਟੀਮ ਦਾ ਫਿਰ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ 450 ਸਾਲਾ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਜੋ ਮਾਣਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਕਿ ਤਰਨਤਾਰਨ ਦੀ ਇਕਾਈ ਵੱਲੋਂ ਜੋ ਸ਼ਤਾਬਦੀ ਹੈ ਉਸ ਦੇ ਵਿੱਚ ਮੈਡੀਕਲ ਕੈਂਪ ਅਤੇ ਐਂਬੂਲੈਂਸ ਦਾ ਜਿਹੜੀ ਸੇਵਾਵਾਂ ਉਹ ਦਿੱਤੀਆਂ ਜਾਣ। ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਤੇ ਮੁੜ ਕੇ ਉਹਨਾਂ ਨੇ ਸਾਨੂੰ ਪ੍ਰਵਾਨਗੀ ਦੇ ਦਿੱਤੀ। ਪ੍ਰਵਾਨਗੀ ਦੇਣ ਤੋਂ ਬਾਅਦ ਕੱਲ੍ਹ ਦੇ ਦਿਨ ਤੋਂ ਲੈ ਕੇ 15 ਤੋਂ ਲੈ ਕੇ 18 ਤਰੀਕ ਤੱਕ ਰਾਤ ਦਿਨ ਜੋ ਮੈਡੀਕਲ ਕੈਂਪ ਜਿਹੜੇ ਡਾਕਟਰ ਸਾਹਿਬਾਨ ਦੀ ਟੀਮ ਤੇ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਉਹਨਾਂ ਦੀਆਂ ਟੀਮਾਂ ਜਿਹੜੀਆਂ 24 ਘੰਟੇ ਹੀ ਕੰਮ ਕਰਨਗੀਆਂ। ਅਸੀਂ ਮਾਨਯੋਗ ਸਾਡੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ, ਜੋ ਵਿਸ਼ੇਸ਼ ਤੌਰ ਤੇ ਅੱਜ ਤਰਨਤਾਰਨ ਪਹੁੰਚੇ ਨੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਲਈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਅਸੀਂ ਉਹਨਾਂ ਨੂੰ ਮੰਗਾਂ ਰੱਖੀਆਂ ਸਨ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਡਾਕਟਰ ਐਸਪੀ ਸਿੰਘ ਓਬਰਾਏ ਤੱਕ ਉਹ ਆਪਣੀਆਂ ਸਾਰੀਆਂ ਗੱਲਾਂ ਰੱਖਣਗੇ। ਉਸ ਤੋਂ ਬਾਅਦ ਜੋ ਡਿਸੀਜਨ ਹੋਏਗਾ ਜਲਦੀ ਤੋਂ ਜਲਦੀ ਜਿਹੜਾ ਕਿ ਉਹ ਤੁਹਾਨੂੰ ਤਰਨਤਾਰਨ ਨੂੰ ਦਿੱਤੀਆਂ ਜਾਣਗੀਆਂ। ਨਾਲ ਅਸੀਂ ਪੈਨਸ਼ਨਾਂ ਦੀ ਵੀ ਜਿਹੜੀ ਡਿਮਾਂਡ ਕੀਤੀ, ਉਹਨਾਂ ਨੇ ਕਿਹਾ ਕਿ ਤੁਸੀਂ ਪੈਨਸ਼ਨਾਂ ਜਿਹੜੇ ਗਰੀਬ ਘਰ ਨੇ ਉਹਨਾਂ ਦੀ ਇਨਕੁਆਇਰੀ ਕਰਕੇ ਕਿ ਜਿਹੜੇ ਵਾਕਈ ਲੋੜਵੰਦ ਨੇ ਉਹਨਾਂ ਦੀਆਂ ਜਿਹੜੀਆਂ ਉਹ ਲਾਈਆਂ ਜਾਣ, ਉਹਦੀ ਵੀ ਤੁਹਾਨੂੰ ਜਿਹੜੀ ਹੈ ਕਿ ਪ੍ਰਵਾਨਗੀ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਕੋਲ ਲੈ ਕੇ ਦਿੱਤੀ ਜਾਵੇਗੀ, ਫਿਰ ਤੁਸੀਂ ਆਪਣਾ ਜਿਹੜਾ ਉਹ ਕੰਮ ਜਲਦੀ ਚਾਲੂ ਕਰ ਦਿਓ।
ਕੁਝ ਨੌਜਵਾਨ ਸਰਬੱਤ ਦੇ ਭਲੇ ਨਾਲ ਜੁੜ ਕੇ ਸੇਵਾ ਕਰਨੀ ਚਾਹੁਣਗੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇੱਕ ਅਜਿਹਾ ਆਪਣਾ ਟਰੱਸਟ ਆ ਕਿ ਜਿਹੜੇ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਜੋ ਆਪਣੀ ਨਿੱਜੀ ਕਮਾਈ ਚੋਂ 98% ਜਿਹੜੀ ਕਮਾਈ ਆ, ਉਹ ਸੰਗਤ ਵਿੱਚ ਲਾ ਰਹੇ ਨੇ। ਜਿਸ ਤਰ੍ਹਾਂ ਤਰਨਤਾਰਨ ਪੰਜ ਲੈਬਾਂ ਨੇ, ਤਿੰਨ ਪੰਜ ਹੀ ਸਾਡੇ ਸਿਲਾਈ ਸੈਂਟਰ ਚੱਲ ਰਹੇ ਨੇ, ਡੈਂਟਲ ਹਸਪੀਟਲ ਚੱਲ ਰਿਹਾ ਹੈ ਸਾਡਾ, ਫਿਜ਼ੀਓਥੈਰੇਪੀ ਚੱਲ ਰਹੀ ਆ ਤੇ ਨਾਲ ਸਰ ਉਹਨਾਂ ਦੇ ਨਾਲ ਸਾਡੇ ਡਾਇਲਸਿਸ ਕਿੱਟਾਂ ਜਿਹੜੀਆਂ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਵੀਰ ਨੇ, ਸਾਡੇ ਜਿਹੜੇ ਪਰਿਵਾਰ ਨੇ, ਜਿਹੜੇ ਸੇਵਾ ਕਰਨੀ ਚਾਹੁੰਦੇ ਹੋਣ, ਉਹ ਸਾਡੇ ਨਾਲ ਆਉਣ, ਸਾਡੇ ਨਾਲ ਸੇਵਾ ਕਰਨ। ਅਸੀਂ ਉਹਨਾਂ ਨੂੰ ਅੱਗੇ ਲਾ ਕੇ ਜਿਹੜੀ ਅਸੀਂ ਉਹਨਾਂ ਕੋਲ ਸੇਵਾ ਕਰਾਵਾਂਗੇ। ਅਸੀਂ ਪਿੱਛੇ ਹੋਵਾਂਗੇ, ਅਸੀਂ ਉਹਨਾਂ ਨੂੰ ਅੱਗੇ ਲਾ ਕੇ ਆਪਣੇ ਤੋਂ ਸੇਵਾ ਕਰਾਵਾਂਗੇ।